ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Pirthi jattana। ਅੱਜ ਯਾਰ ਮਿੱਤਰ ਦੀ ਪਾਰਟੀ ਬਣਾਉਂਦੇ ਆ, ਫੰਕਸ਼ਨ ਕਰਦੇ ਆ। ਸਾਡੇ Pirthi jattana channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਅੱਜ ਇੱਥੇ ਕਰਾਂਗੇ ਕੁਕਿੰਗ, ਤੁਹਾਨੂੰ ਦਿਖਾਵਾਂਗੇ। ਮਿੰਨੀ ਰੈਸਟੋਰੈਂਟ ਹੈ, ਖੇਤ ਚੁਬਾਰੇ 'ਚ ਬੈਠੇ ਹਾਂ। ਪਿਛਲਾ ਬੈਕਗ੍ਰਾਉਂਡ ਵੀ ਦੇਖ ਲਓ, ਇਹ ਤਾਂ ਧੁੱਪ ਕਰਕੇ ਦੀਦਾ ਨਹੀਂ। ਤੇ ਅੱਜ ਕਰਦੇ ਹਾਂ ਇੱਥੇ ਕੁਕਿੰਗ।
ਲੈ ਤੂੰ ਚੱਕ ਕੇ ਮੈਂ ਲਿਆਵਾਂ ਖਰੀ
ਹਾਂਜੀ, ਸਾਡਾ ਤਾਰੀ ਯਾਰ ਦਾ ਬਰਥਡੇ ਸੀ, ਉਹਦੇ ਲਈ ਕਰਦੇ ਆ ਫੰਕਸ਼ਨ। ਅਸੀਂ ਯਾਰ ਮਿੱਤਰਾਂ ਨੇ ਫਨ ਦਾ ਪ੍ਰੋਗਰਾਮ ਬਣਾ ਲਿਆ। ਇੱਧਰ ਗੰਢੇ ਕਟਿੰਗ ਹੋ ਰਹੀ ਹੈ।
ਹੋਰ ਕਰ ਕਿੱਥੇ ਆ ਓਏ?
ਉਹ ਪਈਆਂ ਕਰਦਾ।
ਚੱਕ ਲੈ ਤੂੰ।
ਇੱਧਰ ਚੁਬਾਰੇ ਦੇ ਵਿੱਚ ਸਾਡਾ ਬਾਰਬੀਕਿਊ ਗਰਮ ਹੋਈ ਜਾਂਦਾ, ਚੁੱਲ੍ਹਾ ਵੀ ਤਿਆਰ ਆ, ਸਾਰਾ ਕੁਝ।
ਛਾਤਰੀ ਜੀ ਵਿੱਚ ਹੀ ਚੱਕ ਲੈ।
ਛਾਤਰੀ ਕਈ ਵਾਰ ਮੀਂਹ ਪੈਣ ਲੱਗ ਗਿਆ ਹੁਣ।
ਬੰਨਣਾ ਮੋਟਾ ਜਿਹਾ।
ਆ ਭਈਆ ਕਰਦਾ।
ਨਾ, ਉਹ ਨਹੀਂ ਹੋ ਸਕਦਾ, ਉਹਦਾ ਜਵਾਕ ਜਿਹਾ ਆਇਆ ਤਾ ਛੋਟਾ।
ਲੈ ਜੀ, ਹੁਣ ਬਣਾਉਣ ਲੱਗੇ ਆ ਅਸੀਂ ਚਿਕਨ, ਪਾ ਕੇ ਦਿਖਾਉਣਾ ਤੁਹਾਨੂੰ। ਆ ਪੀਪੀ ਚ ਮੈਰੀਨੇਟ ਕਰਦੇ ਆ ਬਾਰਬੀਕਿਊ ਵਾਲਾ।
ਰਾਈਡ ਉਹਨੂੰ ਦੇਖਿਆ।
ਹਾਂਜੀ, ਸਮਾਨ ਸਾਡਾ ਰੈਡੀ ਹੋ ਗਿਆ ਇੱਧਰ।
ਆ ਉਹਦੇ ਘੱਟ ਰੱਖ ਬਾਹਰ ਵੀ।
ਪਿਆਜ਼ ਕੱਟ ਲਏ, ਸਾਰਾ ਕੁਝ। ਦੇਖੋ ਜੀ, ਪਿਆਜ਼ ਚੌਪਿੰਗ ਹੋ ਗਈ, ਇੱਧਰ ਪੱਕ ਗਿਆ। ਇੱਧਰ ਸਾਡਾ ਚਿਕਨ ਮੈਰੀਨੇਟ ਹੋ ਗਿਆ। ਤੰਦੂਰੀ ਚਿਕਨ ਅਸੀਂ ਮੈਰੀਨੇਟ ਕਰਕੇ ਰੱਖਦੇ, ਇਹਨੂੰ ਅੱਧਾ ਘੰਟਾ ਰੱਖਾਂਗੇ। ਆਹ ਸਾਡਾ ਸਮਾਨ ਖਿੰਡਿਆ ਪਿਆ ਵਗੈਰਾ। ਇੱਧਰ ਪਿਆਜ਼ ਦੀ ਚੋਪਿੰਗ ਹੁੰਦੀ ਹੈ। ਇੱਧਰ ਤਾਰੀ ਕਹਿੰਦੇ ਗਲਾਸ ਧਰ ਲਿਆ ਤੇ ਬੀਅਰ ਦੇ ਦੌਰ ਚੱਲਣਗੇ। ਆ ਉੱਲੇ ਪਈ ਹੈ, ਲੁਕਦੀ ਹੈ।
ਨਹੀਂ, ਇਹ ਦੂਜੇ ਦਾ।
ਆ ਚੁੱਲ੍ਹਾ ਵੀ ਕਰ ਦਿੰਦਾ 2 ਮਿੰਟਾਂ ਰੈਡੀ, ਪਰ ਅਸੀਂ ਬਾਰਬੀਕਿਊ ਦੀ ਤਿਆਰੀ ਕਰੀ ਜਾਂਦੇ ਹਾਂ। ਕੋਕ ਲਿਆਵਾਂ?
ਇਹਦਾ ਪੈ ਜੇ ਲੱਗਦਾ ਤਾਂ ਕਰਕੇ।
ਹਾਂਜੀ, ਆਹ ਹੋ ਗਈ ਤਿਆਰੀ, ਗਲਾਸ ਬਣ ਗਏ, ਗਲਾਸ ਭਿੜਨਾ ਦੀ ਆ ਗਈ ਬਾਹਰ। ਸਾਰਾ ਸਮਾਨ ਖਿਲਾਰਾ ਪਿਆ ਪਿਆ ਜੀ। ਹੁਣੀ ਪਹੁੰਚੇ ਆ ਤੇ ਕਰਦੇ ਆ ਰੈਡੀ। ਹੁਣ ਮਾੜਾ ਜਿਹਾ ਗਲਾਸਾਂ ਨੂੰ ਮੂੰਹ ਮਾਰ ਲਈਏ, ਫੇਰ ਸਾਰਾ ਸਮਾਨ ਧਿਆਨ ਚ ਆਊਗਾ। ਹੈਂ? ਹਾਂਜੀ, ਤਿਆਰ ਹੈ ਹੁਣ ਸਾਡਾ ਤੰਦੂਰੀ ਦੇ ਭਾਫਾਂ ਮਾਰੇ ਸਰੀਰ ਗੁੜ ਦੀ ਮਲਮਲੇ। ਅੱਜ ਤਾਰੀ ਦਾ ਬਰਥਡੇ ਨੂੰ ਕਰਦੇ ਆ ਸੈਲੀਬ੍ਰੇਟ। ਕੈਮਰਾਮੈਨ ਹੈ ਮੇਰੇ ਨਾਲ ਸੁੱਖ ਸਟੂਡੀਓ। ਬਾਹਰੋਂ ਛੋੜ ਜਾ ਲੈ ਲਈ, ਖੇਤਾਂ ਖੂਤਾਂ ਦਾ ਮਾਹੌਲ ਦਿਖਾ ਦਈਏ ਆਪਾਂ।
ਕੌਣ ਸੀ, ਕੌਣ ਸੀ? ਨਾ ਨਾ, ਆਪ ਦੀ।
ਹਾਂਜੀ, ਲੱਗੀ ਪਿਆ ਮਹਿਫਲ ਮਿੱਤਰਾਂ ਦੀ, ਲੱਗਦੀ ਰੋਜ਼ ਕਿੱਥੇ ਕਹਿੰਦੇ ਚੁਬਾਰੇ। ਮਹਿਫਲ ਮਿੱਤਰਾਂ ਦੀ ਲੱਗਦੀ ਰੋਜ਼ ਚੁਬਾਰੇ। ਉਹ ਬੋਤਲਾਂ ਦੇ ਡੱਟ ਖੁੱਲ ਗਏ, ਓਏ ਹੋਏ। ਉਧਰ ਦੇਖੋ ਜੀ, ਉਧਰ ਤੁਹਾਨੂੰ ਦਿਖਾ ਰਹੇ ਆ ਸਾਡਾ ਬਾਰਬੀਕਿਊ ਤਿਆਰ ਆ, ਪਲੇਟਾਂ ਸਜਣ ਵਾਲਾ ਬਸ।
ਪਾਰਟੀ ਤਾਰੀ ਦੀ।
ਮਿਰਚਾਂ ਵੀ ਚੀਰਦੀ ਕਿੰਨੇ ਕੁ ਹੋਏ?
ਮਿਰਚਾਂ ਚੀਰਦੇ 100 200 ਗ੍ਰਾਮ, 100 ਗ੍ਰਾਮ ਚੀਰਦੀ।
ਤੂੰ ਆਪਣੀ ਗਿਣਤੀ ਚ ਦੱਸ।
ਹੂੰ।
ਮਿਰਚਾਂ ਵਿੱਚ ਹੀ ਰੱਖ।
ਇੱਧਰ ਰੈਡੀ ਹੈ ਜੀ ਸਾਡਾ, ਮਿਰਚਾਂ ਬਾਅਦ ਚ ਪਾਵਾਂਗੇ।
ਚੀਰ ਕੇ ਰੱਖ।
ਸਾਰਾ ਸਮਾਨ ਰੈਡੀ ਆ, ਖਾਰੇ ਪਏ ਆ, ਕੋਲਡ ਡਰਿੰਕ ਪਿਆ, ਪਾਪੜ ਪਿਆ, ਸੁੱਖਾ ਸੁੱਖ ਸਟੂਡੀਓ ਤਾਰੀ ਹਜ਼ਾਰ ਦਾ ਰੁਪਿਆ, ਮੱਖਣ ਜਟਾਣਾ, ਦਿਲਪ੍ਰੀਤ ਜਟਾਣਾ। ਅੱਜ ਇੱਧਰ ਫਾਰਮ ਹਾਊਸ ਤੇ ਆਏ ਸੀ ਦਿਲਪ੍ਰੀਤ ਦੇ, ਦੇਖੋ ਫਾਰਮ ਹਾਊਸ ਦੇ ਮੇਲੇ। ਓਹੋ ਹੋ। ਲਓ ਜੀ, ਆਪਣਾ ਤੰਦੂਰੀ ਚਿਕਨ ਹੋ ਗਿਆ ਰੈਡੀ, ਜੂਸੀ ਤੇ ਟੈਂਡਰ ਵਾਲਾ ਜ਼ਿਆਦਾ। ਇੱਧਰ ਆਪਾਂ ਮੈਰੀਨੇਟ ਸਮਾਲਾ ਪਿਆ। ਚਲ ਇੱਧਰ ਸੰਗਤ 'ਚ ਵਰਤਾਉਣ ਚੱਲੇ ਆ, ਪੁੱਛਦੇ ਆ ਇਹਨਾਂ ਦੀ ਰਾਏ ਪੁੱਛ ਦਿਆਂਗੇ। ਸਭ ਤੋਂ ਪਹਿਲਾਂ ਬਰਥਡੇ ਬੋਏ ਨੂੰ ਪੁੱਛਦੇ ਆ। ਦੱਸੋ ਜਗਤਾਰ ਜੀ।
ਦੱਸਦੇ ਆ ਜੀ, ਲੈਗ ਪੀਸ ਚੱਕਣ ਦੇ ਫਿਰ ਹੀ ਪਤਾ ਲੱਗੂਗਾ।
ਪੀਸੀ ਚੱਕ ਲੈ।
ਦੇਖਣ ਦਾ ਟੇਸਟ ਜਮਾਂ ਸਿਰਾ ਬਣਿਆ ਕੋਕਾ।
ਕੋਕਾ ਐਂਡ ਸਿਰਾ ਕਾਤਲ ਦਾ ਤਾਰੀ ਕਹਿੰਦਾ ਬੱਲੇ ਬੱਲੇ ਹੋ ਗਈ। ਇੱਧਰ ਦੇਖੋ ਇਹ ਖੇਤ 'ਚ, ਇਹ ਸਾਡਾ ਮਿਨੀ ਰੈਸਟੋਰੈਂਟ ਵੀ ਬਾਇਦਾ ਛੋਟਾ ਜਿਹਾ ਫਾਰਮ ਹਾਊਸ ਹੈ। ਚਵਾਰੇ 'ਚ ਬੈਠੇ ਆ, ਮਹਿਫਲ ਲੱਗੀ ਹੈ। ਘੱਟ ਖਰਚੇ ਨਾਲ ਤੇ ਨੁਕਸਾਨਦਾਇਕ ਨਹੀਂ ਹੁੰਦਾ, ਹੈਲਦੀ ਚੀਜ਼ਾਂ ਬਣਾਉਂਦੇ ਆ ਆਪਦੀ ਸਮਾਨ। ਫਾਇਦਾ ਤੁਸੀਂ ਮਾਰ ਲਿਆ ਕਰੋ ਥੋੜਾ ਬਹੁਤਾ ਮੱਥਾ, ਚੰਗੀ ਚੀਜ਼ ਹੈ। ਮੁੱਲ ਦੇ ਖਾਣ ਨੂੰ, ਗੰਦ ਖਾਣ ਨੂੰ, ਅੱਖੀ ਦੇ ਰੱਖਿਆ ਸਮਾਨ ਆਪਦੇ ਹੱਥੀਂ ਬਣਾਇਆ।
ਬੰਦਾ ਭਾਲ ਯਾਰ।
ਹਾਂਜੀ, ਹੁਣ ਇਹਦੇ ਬਾਅਦ ਅਸੀਂ ਚਿਕਨ ਦੇ ਨਾਲ ਸ਼ਿਮਲਾ ਮਿਰਚ ਤੇ ਪਿਆਜ਼ ਮੋਟਾ ਮੋਟਾ ਕਰਕੇ ਰੱਖਦੇ ਉਸ ਮਸਾਲੇ 'ਚ ਹੀ। ਦੇਖਦੇ ਆ ਰੰਗ ਮੰਚ ਕਿਹੋ ਜਿਹਾ ਬਣਦਾ ਸ਼ਿਮਲਾ ਮਿਰਚ ਤੇ ਪਿਆਜ਼। ਆਹ ਦਿਖਾਈਏ ਤੁਹਾਨੂੰ ਬਾਹਰ ਦੇ ਨਜ਼ਾਰੇ।
ਤੇ ਮੈਂ ਕਹਿੰਦਾ ਪਾਣੀ ਦਾ ਕਹੇ ਜਾ ਹੋਇਆ।
ਇਸ ਤੋਂ ਬਾਅਦ ਵਾਰੀ ਆਈ ਕਰੀਮ ਸਲਾਦ ਦੀ। ਦੇਖੋ ਖੇਤ ਬਿਊਟੀ ਹੋਈ। ਉੱਧਰ ਜਾਮਣ, ਟਾਹਲੀ, ਬਰਕੈਨ, ਵੱਡੀ ਠਾਰੀ ਡੱਗੀ ਚ ਨਹਾਵਾਂਗੇ ਜਦੋਂ ਮੂਡ ਜਿਹਾ ਹੋਵੇ।
ਭਰਾਵਾ ਆਉਂਦੇ ਨਹੀਂ ਆਈ ਤਾਂ ਮੈਂ ਪਹਿਲਾਂ ਦੇ ਕਰਦਾ।
ਪਿੰਡਾਂ ਦੇ ਜਾਏ
ਵਿੱਚੋਂ ਕੱਢਦੇ ਥੱਲੇ ਰੱਖ ਦੇ ਸਾਰੇ, ਇੰਨੇ ਕੀ ਕਰਦੇ ਆ ਭੈਣ।
ਅਸੀਂ ਨਹੀਂ ਆਉਂਦੇ। ਗੱਲ ਤਾਂ ਆਪਣੀ ਕਰਦਾ ਨਾ ਵੀ ਆਪਾਂ ਬੈਠ ਸਾਡੇ ਬੁੜੇ ਨੇ ਕਿਹਾ ਸੀਗਾ ਤੇਰੇ ਬੰਪਰ ਤਾਂ ਮਰ ਗਈ ਕਹਿੰਦਾ।
ਲੋਕੇਸ਼ਨ ਦੇਖਣ ਵਾਲੀ ਆ ਵੀ, ਸਿਰਾ ਲੱਗਦਾ। ਮਿੰਨੀ ਰੈਸਟੋਰੈਂਟ ਤੇ Farm house, Jatana farm house.
ਉਹੀ ਦੁਬਾਰੇ ਮਾਰ।
ਹਾਂ, ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ।
ਇਹ ਛੋਟੇ ਛੋਟੇ ਦਾ ਵੀ ਉਹ
ਉਹਦਾ ਆਦਾ ਮੈਂ ਨਾ ਇਹਦਾ ਲੋਕੇਸ਼ਨ ਜੀ ਬਣ ਗਿਆ ਲੱਗਿਆ।
ਹਾਂਜੀ, ਹੁਣ ਬਣਾਉਣ ਲੱਗੇ ਆ ਕਰੀਮ ਸਲਾਦ। ਸਭ ਤੋਂ ਪਹਿਲਾਂ ਪਾ ਲਿਆ ਇਸ ਪੱਤਾ ਗੋਭੀ ਪਾ ਲਈ ਬਰੀਕ, ਮਸਾਂ ਮਿਲੀ ਅੱਜ, ਰੁੱਤ ਕਸੂਤੀ ਸੀ। ਹੁਣ ਬਰੀਕ ਬਰੀਕ ਚੌਪ ਕਰਦੇ ਹਾਂ ਖੀਰਾ। ਖੀਰੇ ਤੋਂ ਬਾਅਦ ਵਾਰੀ ਆਊਗੀ ਫੇਰ ਥੋੜੀ ਸ਼ਿਮਲਾ ਮਿਰਚ ਕੱਦੂਕਸ ਕਰਕੇ ਪਾਵਾਂਗੇ। ਫਿਰ ਪਿਆਜ਼, ਟਮਾਟਰ, ਹਰੀ ਮਿਰਚ। ਹੈਲਥੀ ਖਾਣਾ ਹੈ ਥੋੜਾ ਜਿਹਾ।
ਸੁੱਖ ਸਾਹਿਬ ਦੇ ਗੱਲ ਕਰ ਗੂਠੇ ਤੇ ਕਰ ਦੋ ਬੱਚੇ ਮੈਨੂੰ ਐਂ ਲੱਗ।
ਅੱਜ ਭਾਈ ਘਰ ਮਰਵਾ ਲਈ ਸੀਗੀ ਅੱਜ ਅੰਗੂਠੇ ਤੇ।
ਆ ਤੂੰ ਦਾ ਭੈਣ।
ਪਾਉਣਾ।
ਪੱਤਾ ਗੋਭੀ ਤੋਂ ਬਾਅਦ
ਲੜੇ ਵੀ ਗਿਰਨਗੇ।
ਆ ਗਈ ਟਮਾਟਰ ਦੀ ਵਾਰੀ।
ਲੰਕੀ।
ਟਮਾਟਰ ਤੇ ਪਿਆਜ਼ ਇਕੱਠੇ ਉਲਟਾ ਦਿਆ।
ਨਿੰਬੂ ਵੀ ਲਾ ਦੇ ਇੱਕ।
ਥੋੜ੍ਹੀ ਜਿਹੀ ਹਰੀ ਮਿਰਚ ਸਪਾਈਸ ਖਾਤਰ,
ਨਿੰਬੂ ਵੀ ਲਾ ਦੇ ਕੱਟ ਕੇ ਪਿਆ ਥੋੜਾ ਜਿਹਾ।
ਨਿੰਬੂ ਵੀ ਲਾ ਲਾਂਗੇ ਥੋੜ੍ਹੀ ਜਿਹੀ, ਤੂੰ ਕਹੇਗਾ। ਹੁਣ ਪਾਉਣੇ ਅਸੀਂ ਮਿਓਨੀ, ਜਾਂ ਵਿੱਚ ਇਹਨੂੰ ਵਾਈਟ ਸੌਸ ਵੀ ਕਹਿ ਦਿੰਦੇ ਆ।
ਨਿੰਬੂ ਬੜਾ ਖਾਂਦਾ ਖਸਮਾਂ, ਬੜਾ ਫੇਰੀ ਆ ਉਹ ਚੱਕੜਾ ਤਾਂ ਨੀ ਨਿੰਬੂ ਆਉਂਦਾ।
ਨਿੰਬੂ ਟੇਸਟ ਲਾ ਸੀ ਤੇ ਨਿੰਬੂ ਨੂੰ ਲਾਇਆ ਹੋਵੇ।
ਹਾਂਜੀ, ਆਹ ਦੇਖੋ ਹੁਣ ਬਣ ਗਿਆ ਸਾਡਾ ਕਰੀਮ ਸਲਾਦ ਰੈਡੀ ਖਾਣ ਖਾਤਰ। ਪੂਰਾ ਹੈਲਥੀ ਫੂਡ ਹੈ। ਜਾਂ ਤੇ ਸਾਡੇ ਪਿਛਲੇ ਬਲੌਗ ਵੀ ਦੇਖ ਲਿਆ ਕਰੋ, ਕਸ਼ਮੀਰ 'ਚ ਯਾਤਰਾ ਕਰਕੇ ਆਏ ਸੀ, ਯਾਤਰਾ ਨਹੀਂ ਫੰਕਸ਼ਨ ਕਹਿ ਸਕਦੇ ਹੋ। ਉੱਥੇ ਬਥੇਰਾ ਜੰਗਲ ਜੂਸ ਬਣਾਇਆ, ਜੰਗਲ 'ਚ ਬਹਿ ਕੇ ਕੈਂਪਿੰਗ ਕੀਤੀ, ਸਾਰਾ ਕੁਛ ਕੀਤਾ। ਉਹ ਬਲੌਗ ਦੇਖਿਓ ਸਾਡੇ ਜ਼ਰੂਰ। ਬਾਕੀ ਅਸੀਂ ਦੂਜਾ ਸਮਾਨ ਜਿਉਂ ਜਿਉਂ ਬਣਾਈ ਜਾਂਦੇ ਤੁਹਾਨੂੰ ਦਿਖਾਈ ਚੱਲਾਂਗੇ। ਆਹ ਦੇਖੋ ਜੀ ਕਰੀਮ ਸਲਾਦ। ਹਾਂਜੀ, ਹੁਣ ਵਾਰੀ ਹੈ ਸਾਡੇ ਤਰੀ ਚਿਕਨ ਦੀ। ਉਹਦੇ ਲਈ ਉਹ ਪਲੇਟ ਵੱਡੀ ਭਰ ਲਈ ਸੀ, ਗੰਢਾ, ਟਮਾਟਰ ਤੇ ਹਰੀ ਮਿਰਚ। ਉਹਦੇ ਬਾਰੇ ਅਸੀਂ ਖੜੇ ਮਸਾਲੇ, ਜਿਹਦੇ ਵਿੱਚ ਦਾਲ ਚੀਨੀ, ਵੱਡੀ ਇਲਾਇਚੀ, ਛੋਟੀ ਇਲਾਇਚੀ, ਜੀਰਾ, ਜਵੈਤਰੀ। ਤੇ ਹੁਣ ਦੇਖੋ ਛਾਣ ਛਾਣ ਹੁੰਦੀ। ਲੈ ਛਾਣ ਛਾਣ ਆ ਗਿਆ ਹੀਰਾ, ਆ ਗਿਆ ਹੀਰਾ, ਹੋ ਗਿਆ ਹੋ ਗਿਆ।
ਯਾਰ ਤਾਂ ਨੰਗ ਕਰਾ ਕੇ ਲਿਆਵਾਂ।
ਮਾਰਦੇ ਹੁਣ ਕੜਛੀ, ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਵਾਂਗੇ ਤੇ ਬਾਹਰ ਦਾ ਵਿਊ ਵੀ ਦਿਖਾ ਦਿਆ ਕਰਾਂਗੇ ਵਿੱਚ ਵਿੱਚ। ਇਹ ਕਰਿਆ ਕਰੋ ਬਈ ਯਾਰ, ਬਹੁਤ ਸਸਤਾ ਪੈਂਦਾ ਕਿਉਂਕਿ ਆਪਾਂ ਨੂੰ 400-500 ਕਿਤੇ ਪੈਂਦਾ ਜਿਹੜਾ ਉਹ ਆਪਣਾ 200 ਰੁਪਏ ਖਾਂਦੇ, ਉਹਨਾਂ ਨਾਲ ਹੈਲਦੀ ਹੁੰਦਾ, ਉਹਦਾ ਘਰ ਦੇ ਸਮਾਨ ਨਾਲ ਬਣਦਾ। ਨਾਲ ਆਪਣਾ ਨਾਲੇ ਕੀ ਕਹਿਣਾ ਚਾਹੁੰਦਾ ਸੀ ਮੈਂ, ਤੇਰੇ ਦੇ ਘਰ ਨਹੀਂ ਹੁਣ ਛਣ ਛਣ ਹੋ ਜਾਊ ਕੰਮ ਹੋਇਆ। Mini restaurant Jatana farm house, ਸਾਰੀਆਂ ਸੁੱਖ ਸਹੂਲਤਾਂ ਇੱਥੇ। ਫੰਕਸ਼ਨ ਜਿੱਦੇ ਕਰਨਾ ਹੁੰਦਾ ਸਾਨੂੰ ਨਵੀਂ ਲੋਕੇਸ਼ਨ ਤੇ ਹੈਗੀ ਯਾਰ ਮਿੱਤਰ ਦੇ ਸੀ ਖੇਤ। ਇਹ ਤੋਂ ਬਾਅਦ ਆਪਣੇ ਖੇਤ ਵੀ ਆਪਾਂ ਲੋਕੇਸ਼ਨ ਬਣਾਉਣੀ ਹੈ, ਉੱਥੇ ਆਪਾਂ ਹੱਟ ਜੀ ਬਣਾਵਾਂਗੇ ਨਿੱਕੀ ਜਿਹੀ, ਇੱਕ ਛਤਰੀ ਬਣਾਵਾਂਗੇ ਤੇ ਥੋੜ੍ਹਾ ਜਿਹਾ ਬੀਚ ਵਾਲਾ ਮਾਹੌਲ ਜਿਹਾ ਬਣਾਵਾਂਗੇ ਖੇਤ। ਸਾਡੇ ਰੈਡੀ ਹੋ ਚੁੱਕੇ ਨੇ ਤੇ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਹਲਦੀ। ਇਹਦੇ ਨਾਲ ਸਿਹਤ ਲਈ ਬਹੁਤ ਚੰਗੀ ਹੈ, ਜੋੜਾਂ ਜੜਾਂ ਖਾਤਰ ਨਾ। ਖੁੱਲੀ ਪਾਈ ਹੈ ਵਧੀਆ, 3-4 ਚਮਚੇ ਪਤੇ ਛੋਟੇ।
ਨਾ ਨਾ, ਜੇ ਸਾਡੇ ਵਰਗਾ ਆਊ ਫੇਰ ਕਰਾਂਗਾ ਮੈਂ।
ਮਾਰਾਂ ਕੜਛੀ। ਆਏ ਹਾਏ ਹਾਏ, ਤੁਹਾਨੂੰ ਜੇ ਵੀਡੀਓ ਸਮੈਲ ਦਿਖਾਣੇ ਲੇਟ ਲੇਟ ਡਿੱਗਦੇ, ਗੱਲ ਕਰ ਸਮੈਲ ਹੀ ਨਹੀਂ ਵੀਡੀਓ
ਜਿਹੜਾ ਬਣਾਉਣਾ ਤਰੀ ਵਾਲਾ।
ਇਹ ਬਣੂਗਾ ਪੰਜਾਬੀ ਚਿਕਨ ਕਰੀ, ਕੜੀ ਚਿਕਨ, ਕਰੀ ਚਿਕਨ, ਤਰੀ ਚਿਕਨ ਕਹਿੰਦੇ ਜਿਵੇਂ ਮਰਜ਼ੀ। ਪੰਜਾਬੀ ਜਿਹੜਾ ਮਸ਼ਹੂਰ ਆ, ਫੇਮਸ ਆਪਣੇ ਪੰਜਾਬ ਦਾ ਸਭ ਤੋਂ ਪਹਿਲਾਂ ਤਰੀ ਚਿਕਨ, ਉਹ ਚੀਜ਼ ਬਣ ਲੱਗੀ ਅੱਜ। ਹੁਣ ਪਾਵਾਂਗੇ ਜੀ ਥੋੜਾ ਜਿਹੀ ਕਾਲੀ ਮਿਰਚ, ਇਹ ਛੋਟਾ ਚਮਚਾ ਪਾਇਆ ਬਸ।
ਉਹ ਕੱਟਣੀ ਗਾਲਾ ਕਿੱਥੇ ਰਿਹਾ ਯਾਰ?
ਮੈਂ ਤਾਂ ਹੀ ਮੈਂ ਮੁੱਕਰੀ ਫੋਨ ਕਰਨਾ ਚਲੋ ਤਾਂ ਫੋਨ
ਬਸ ਇੱਕ ਰੰਗ ਖਾਤਰ ਦੇਗੀ ਮਿਰਚ ਦਾ ਚਮਚਾ ਛੋਟਾ
ਕੱਲ ਹੈਗੇ ਸੀ ਆਪਾਂ
ਅਰੇ ਕੱਲ ਮੈਂ
ਤੇ ਨਮਕ।
ਹਾਂ ਮੈਂ
ਇਹਦਾ ਆਏ ਕੱਲ ਕੱਲ ਅਸੀਂ ਆਏ ਅੱਜ
ਸਾਡੇ ਕੋਲ 1.5 ਕਿਲੋ ਪਿਆਜ਼ ਸੀ, ਅੱਧਾ ਕਿਲੋ ਟਮਾਟਰ ਆ
ਕੱਲ ਬੁੜੀਆਂ ਕਰਕੇ ਬਣਾ
ਕਰ
ਤੇ ਲਗਭਗ
ਸਾਨੂੰ ਆਏ ਸੀ ਵੀ ਅੱਜ
ਸਾਨੂੰ ਐ ਮੇਰੇ ਕਮਾਂਡੀ ਨੇ ਨਹੀਂ ਸੀ ਉਹਨੂੰ ਕੀ ਛੱਡ ਕੇ ਮੁੰਡੇ ਦਾ ਉਹਨੇ ਫੋਨ ਆਉਣ ਦਿੰਦਾ ਤਿੰਨ ਚਾਰ ਮੁੰਡੇ ਨੇ ਮਾਰ ਉਹਨੂੰ ਪਾਰਟੀ ਕਰ ਦਿੰਦੇ ਆ।
2 ਕਿਲੋ ਚਿਕਨ ਸੀਗਾ। ਉਹਦਾ ਮਸਾਲਾ ਤਿਆਰ ਹੋਊਗਾ। ਮਸਾਲਾ ਸਾਡਾ ਬਿਲਕੁਲ ਭੁੰਨ ਗਿਆ। ਹੁਣ ਚਿਕਨ ਨਾਲ ਜੱਫੀਆਂ ਪਵਾਵਾਂਗੇ,
ਕੱਲ ਉਹਨੇ ਵੀ ਨਹੀਂ ਫੋਨ ਕੀਤਾ, ਮੈਂ ਦੇਖਿਆ ਉਹਦੇ ਬੰਦੇ ਨੇ ਮੈਨੂੰ ਨਹੀਂ ਕੀਤਾ, ਮੈਂ ਦੂਜੇ ਨੇ ਕੀਤਾ।
ਉਦੋਂ ਬਾਅਦ ਥੋੜਾ ਛੱਡਾਂਗੇ ਇਹਨੂੰ, ਟਾਈਮ ਲੱਗਦਾ ਬਣਨ ਖਾਤਰ।
ਮੈਂ ਭਾਈ ਉਹਨੇ ਪਾਰਟੀ ਵਾਲਾ ਪਤਾ ਇਹ ਤਾਂ ਹੀ ਚੁੱਪ ਕਰ, ਮੈਂ ਕੱਲ ਨੂੰ ਰੱਖੋ ਆਪਦਾ।
ਤੈਨੂੰ ਪਤਾ ਇਹਨੂੰ ਮੂਨੇ ਕਰ
ਤਾਂ ਹੁਣ ਵਾਰੀ ਆ ਗਈ ਚਿਕਨ ਦੀ, ਉਹ ਮੈਂ ਚੱਕ ਕੇ ਲਿਆਉਣਾ ਤੇ ਚਿਕਨ ਪਾਉਣਾ ਵਿੱਚ।
ਵੀ ਮੈਂ ਕੱਲ ਨੂੰ ਆ
ਹਾਂਜੀ, ਥੋੜਾ ਜਿਹਾ ਪਾਵਾਂਗੇ ਅਸੀਂ ਖਾਰਾ, ਥੋੜਾ ਜਿਹਾ ਪਹਿਲਾਂ ਵੀ ਪਾ ਚੁੱਕੇ ਹੋ, ਵੀਡੀਓ 'ਚ ਰਿਕਾਰਡ ਨਹੀਂ ਹੋਇਆ, ਥੋੜਾ ਹੋਰ ਪਾ ਦਿਓ ਪਾਣੀ ਦੀ ਜਗ੍ਹਾ। ਖਾਰਾ ਥੋੜਾ ਹਾਜ਼ਮਾ ਹੁਜ਼ਮਾ ਖਾਤਰ ਚੰਗਾ ਰਹਿੰਦਾ ਹੈ, ਕਲੀਨ ਵਧੀਆ ਕਰਦਾ ਸਰੀਰ ਨੂੰ।
ਐਂ ਤਾਂ ਫਿਰ ਤੁਹਾਨੂੰ 10 ਵਜੇ ਤੱਕ ਵੀ ਮੌਕਾ ਤੜਕੇ ਵੀ ਤੁਸੀਂ ਜੇ ਫਿਰ
ਆ ਗਈ ਮੀਟ ਵਿੱਚ, 2 ਮਿੰਟ ਕੜਛੀ ਮਾਰ ਕੇ ਢੱਕਣ ਲਾ ਦਿਆਂਗੇ।
5 ਮਿੰਟ ਹੋਣਗੇ।
ਕੱਲ ਕਹਿੰਦਾ ਫਿਰ ਮਿਲਣਾ ਨਹੀਂ
ਮੇਰੇ ਵੀ ਠੀਕ ਹੋ ਯਾਰ, ਉਹਨੂੰ ਕਿਹੜਾ ਜਾਣਾ ਪੈਣਾ।
ਛੋਟਾ ਜਿਹਾ ਮੁਰਗਾ ਲਿਆ ਸੀ ਬਰਕਤ ਦਾ ਸੀ, ਬਾਹਲਾ ਵੱਡਾ ਵੀ ਨਹੀਂ ਸੀ, ਤਰੀ ਵਾਲੇ ਖਾਤਰ ਵਧੀਆ ਬਣ ਜਾਂਦਾ ਗਾ। ਛੋਟਾ ਮੁਰਗਾ ਹੋਵੇ, ਤੰਦੂਰੀ ਵਾਲਾ ਸੀ ਵੱਡਾ ਮੁਰਗਾ ਜਿਹੜਾ ਸੀ, ਉਹਦੇ ਪੀਸ ਵੱਡੇ ਚਾਹੀਦੇ ਹੁੰਦੇ।
ਹਾਂ, ਰੈਣੀ ਬਣਾ ਕਰ ਤੋਂ ਬਾਅਦ ਮੈਂ ਬੀਮਾ ਜਮੀ ਨਰਮਾ ਤਾਂ ਹੀ ਜੋ ਮੈਨੂੰ ਪਤਾ ਪੱਕਾ ਵੀ ਆਇਆ।
ਲਓ ਜੀ, ਸਾਡੂ ਜੱਫੀ ਪਵਾ ਦਈਏ ਕਿਰਾਂ, ਫਿਰ ਲਾ ਦਈਏ ਦੱਬ ਕੇ ਢੱਕਣ ਇਹਨੂੰ।
ਦਿੱਤਾ।
ਦੇਖੋ ਵੀ ਰੰਗ ਰੂਪ ਦੇਖੋ ਸਾਰੀਆਂ ਚੀਜ਼ਾਂ ਦਾ। ਨਾ ਤੁਹਾਡਾ ਵਿੱਚ ਡਿੱਗਣ ਨੂੰ ਜੀ ਕਰੇ ਮੈਨੂੰ ਕਹਿ ਦਿਓ। ਬਸ ਕਿਹੜਾ ਫਾਰਮੂਲਾ ਵਰਤ ਕੇ ਦੇਖੋ ਜਿਹੜਾ ਅਸੀਂ ਵਰਤੀ ਜਾਂਦੇ ਹਾਂ, ਜਮਾਂ ਦੇਸੀ ਚਿਕਨ।
ਦੂਰ ਬਾਹਰ ਭੇਜਦਾ।
ਲੈ ਹੁਣ ਅਸੀਂ ਢੱਕ ਦਿਆਂਗੇ 2-3 ਮਿੰਟਾਂ ਲਈ।
ਅੱਗੇ ਐ ਲੰਗਾ
ਚਿਕਨ ਪਾਣੀ ਆਪਦਾ ਆਪ ਹੀ ਛੱਡ ਜੂਗਾ, ਇਹ ਪਾਣੀ ਅਸੀਂ ਥੋੜ੍ਹਾ ਬਹੁਤ ਹੀ ਪਾਵਾਂਗੇ।
ਪੱਪੇ
ਹੁਣ ਇਹਨੂੰ ਢੱਕਦੇ ਹਾਂ 2-3 ਮਿੰਟਾਂ ਲਈ, ਫਿਰ ਮਿਲਦੇ ਇਹਦੇ ਨਾਲ ਕੀ ਗੱਲਬਾਤ ਹੈ।
ਪੱਪੇ ਬੰਦ ਪ੍ਰੈਕਟੀਕਲ ਕਰਦੇ ਨਾ ਆਦੇਸ਼।
ਲਓ ਜੀ, ਢੱਕਣ ਚੱਕਣ ਲੱਗੇ ਆ। ਦੇਖੋ, ਆਏ ਹਾਏ ਓਏ, ਤਰਬਕ ਤਰਬਕ ਪੈਂਦਾ, ਨਿੱਕੀਆਂ ਨਿੱਕੀਆਂ ਬੁਲਬੁਲੀਆਂ ਉੱਠਦੀਆਂ। ਊਂ ਤਾਂ ਲੋਕ ਦਾ ਚਮਚਾ ਕਢਾਉਂਦੇ ਹੁੰਦੇ ਨਾ ਤਰੀ 'ਚ, ਆਪਣੇ ਤਾਂ ਅੱਜ ਕੜਛੀ ਕੱਢਦੀ ਹੈ। ਥੋੜਾ ਟਾਈਮ ਕੱਢਦੀ ਹੈ, ਮਾਫ ਕਰਨਾ, ਖੜ ਜਾਂਦੀ ਹੈ।
ਮੈਂ ਵੀ ਖਾਦਾ ਉਹਦਾ ਨਾਲ ਹੀ।
ਬਣਾ ਲਾ ਸੋਹਣੇ, ਖੜ ਗਈ, ਖੜ ਗਈ ਓਏ।
ਕਿਹੜੇ ਤੇ
ਤੇ ਤਾਂ ਹੁਣ ਅਸੀਂ ਕਰਦੇ ਹਾਂ ਸਰਵ ਇਹਨੂੰ, ਲੈ ਕੇ ਚੱਲੇ, ਸਾਰਾ ਕੁਝ ਰੈਡੀ ਆ। ਰੋਮਾ ਦੇ ਤਰੀ ਦੇਖੋ ਬਈ, ਖੜੀ ਹੈ ਡਾਂਗ ਵਾਂਗੂ,
ਸਾਰਾ ਪਤਾ ਨਹੀਂ ਕੱਲੀ ਕੱਲੀ
ਮੈਂ
ਕੱਲਾ ਕੱਲਾ ਪੀਸ ਖਿੰਡਿਆ ਪਿਆ। ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਵਾਚ ਕਰੋ, ਫੁੱਲ ਵੀਡੀਓ ਦੇਖ ਲਿਆ ਕਰੋ ਪਲੀਜ਼।
ਉਹਦਾ ਫਿਰ ਕੋਰਸ
ਆਪਣੇ ਯਾਰਾਂ ਦੋਸਤਾਂ ਨੂੰ ਭੇਜੋ। ਜਾਂ ਅਸੀਂ ਇੱਕ ਹੀ ਮੈਸੇਜ ਦੇਣਾ ਚਾਹੁੰਦੇ ਹਾਂ, ਜੇ ਖਾਣਾ ਹੁੰਦਾ ਚਿਕਨ ਦੇ ਸ਼ੌਂਕੀ ਹੋ ਤਾਂ ਆਪਦੇ ਖੇਤ ਖੂਤ ਬਹਿ ਕੇ ਆਪ ਬਣਾਇਆ ਕਰੋ, ਨਾਲੇ ਤਾਂ ਅੱਧੇ ਖਰਚੇ 'ਚ, ਨਾਲੇ ਹੈਲਥੀ ਹੁੰਦਾ। ਆਪਾਂ ਦੀਆਂ ਅੱਖਾਂ ਦੇ ਸਾਹਮਣੇ ਤਾਂ ਪਾਇਆ ਹੁੰਦਾ, ਜਿਹੜੀ ਚੀਜ਼ ਵੀ ਪਾਈ ਹੁੰਦੀ ਆ ਉੱਥੇ ਅੱਗ ਸਵਾ ਪਾਈ ਜਾਂਦੇ ਆ, ਮੁੜ ਕੇ ਤੜਕੇ ਕਾਲਜ ਵਿੱਚ ਡਾਕਟਰਾਂ ਨੂੰ ਪੈਸੇ ਦੇਈ ਜਾਂਦੇ, ਮੁੜ ਕੇ ਕੋਈ ਤੇਜ਼ਾਬ ਦੀਆਂ ਗੋਲੀਆਂ ਲਿਆਉਂਦਾ, ਕਦੇ ਕੁਛ ਲਿਆਉਂਦਾ। ਆਹ ਚੀਜ਼ਾਂ ਤੋਂ ਬਚੋ ਜੇ ਬਣਾਉਣਾ, ਜੇ ਖਾਣ ਦੇ ਸ਼ੌਂਕੀ ਹੋ ਤਾਂ।
ਆਪ ਮੱਥਾ ਮਾਰਨਾ ਪਊ ਬਈ। ਮੱਥਾ ਕੋਈ ਨਹੀਂ, ਸ਼ੌਂਕ ਸ਼ੌਂਕ ਚ ਬਾਹਲਾ ਹੀ ਵਧੀਆ ਸੀ। ਚੀਜ਼ 'ਚ ਪਿਆਰ ਵੀ ਪੈਂਦਾ ਇਹ 'ਚ, ਜਦੋਂ ਅੰਦਰੋਂ ਸ਼ੌਂਕ ਹੋਵੇ ਨਾ, ਚੀਜ਼ 'ਚ ਪਿਆਰ ਪੈਂਦਾ।
ਚੀਜ਼ ਗਲਤ ਹੋਵੇ ਤਾਂ ਦੱਸ ਆ।
ਥੋੜਾ ਜਿਹਾ ਮੇਥੀ ਪਾ ਦਈਏ ਹੁਣ ਅਸੀਂ, ਬੜਾ ਸਾਰਾ ਕੁਝ ਸੈੱਟ ਹੋ ਗਿਆ।
ਰੀਹ ਵਾਲੇ
ਹੁਣ ਪਾਉਣ ਲੱਗਿਆ ਚ ਮੇਥੀ।
ਰੀਹ ਦਵਾ ਦਾਂਗੇ ਟਾਈਮ ਹੁੰਦਾ
ਮੇਥੀ ਨਾਲ ਥੋੜੀ ਫਰੈਗਨੈਂਸ ਤੇ ਟੇਸਟ ਦਾ ਵੀ ਫਰਕ ਪੈ ਜਾਂਦਾ।
ਰੀਹ ਦਵਾ ਦਾਂਗੇ, ਕੋਈ ਗੱਲ ਨਹੀਂ।
ਸਾਨੂੰ ਤਾਂ ਸਮੈਲ ਬਹੁਤ ਵਧੀਆ ਲੱਗਦੀ ਹੈ।
ਹੌਲੀ ਹੌਲੀ ਜਾਤ ਬਣਦੀ ਹੈ। ਸਾਡਾ ਬਲੱਡ ਜਿਹਾ ਵਗ ਜਾਣਾ, ਲਾਲ ਨਹੀਂ ਲੱਗਦਾ।
ਦੇਖੋ ਜੀ ਰੰਗ ਰੂਪ ਤੇ ਹੈ, ਥੋੜਾ ਧੂੰਆਂ ਉੱਠਣ ਕਰਕੇ ਕਲੀਅਰ ਵੀ ਨਹੀਂ ਆਉਂਦਾ।
ਇਹ ਟੁੱਟ ਤੇ ਕਮਰਾ
ਨਾ ਨਾ, ਉਹ ਹੈ ਦੇਸੀ ਹੈ।
ਉਹ ਸਾਈਡ ਇਫੈਕਟ ਨਹੀਂ ਨਾ।
ਵੇਖੋ, ਤੇ ਇੱਥੇ ਹੁਣ ਇਕੱਲੇ ਜਾਣੇ 15 15 ਰੋਟੀਆਂ ਤਰੀ ਚ ਲਵੇੜ ਕੇ ਖਾਣ ਵਾਲੀਆਂ ਬਸ। ਸਿੱਟ ਲਾ ਰੋਟੀਆਂ, ਭਿਉਂ ਲਾ ਰੋਟੀਆਂ, ਖਾ ਲਾ ਰੋਟੀਆਂ, ਰੋਟੀਆਂ ਰੋਟੀਆਂ ਚੱਲਣ ਬਸ। ਹਾਂਜੀ, ਫਾਈਨਲੀ ਸਾਡਾ ਚਿਕਨ ਪੰਜਾਬੀ ਚਿਕਨ ਕਰੀ ਤਿਆਰ ਹੋ ਗਿਆ ਤੇ ਸਮਾਈਲਾਂ ਨਾਲ ਭਰਪੂਰ ਗਾੜਾ। ਦੇਖੋ ਖਾਣ ਨੂੰ, ਦੇਖੋ ਥੋੜਾ ਵਿੱਚ ਛਾਲ ਮਾਰਨ ਨੂੰ ਜੀ ਕਰੂ, ਇਹੋ ਜਿਹਾ ਰੰਗ ਰੂਪ ਹੈ। ਹਾਏ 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 ਹਾਏ,
ਠੀਕ ਨਾ ਦੋ ਨਾ ਖੜ ਜੂ ਤਰੀ ਦਾ ਪਤਲੀ ਬਣਾਈ।
ਠੇਕੇ 'ਚ ਖੜਿਆ ਬਣਾ ਲਾਂਗੇ ਜਦੋਂ ਆਪਦੇ ਸਾਰੇ ਐ ਜੀ। ਹੁਣ ਸਾਡਾ ਚਿਕਨ ਰੈਡੀ ਹੈ ਜਦ ਦੇਖੋ ਅਰੋਮਾ ਦੇਖੋ। ਹਾਂਜੀ, ਫਾਈਨਲੀ ਸਾਡਾ ਪੰਜਾਬੀ ਚਿਕਨ ਕਰੀ ਤਿਆਰ ਹੋ ਗਿਆ, ਜਾਂ ਪੰਜਾਬੀ ਚਿਕਨ ਤਰੀ ਵੀ ਕਹਿ ਦਿੰਦੇ ਆ। ਤੇ ਇਹ ਦੇਖੋ ਜੀ ਅਰੋਮਾ ਦੇਖੋ, ਇਹਦਾ ਰੰਗ ਰੂਪ ਦੇਖੋ। ਆਹ ਦੇਖੋ, ਇਹ ਐਂ ਖੜਦੀ ਹੈ ਕੜਛੀ। ਲੋਕ ਤਾਂ ਚਮਚਾ ਕਢਾਉਂਦੇ, ਸਾਡੀ ਕੜਛੀ ਖੜਦੀ ਹੈ। ਬਾਕੀ ਤੁਹਾਨੂੰ ਆਹ ਦਿਖਾਣਾ, ਗਲਾਸੀਆਂ ਖੜਕਦੀਆਂ ਤੇ ਸਾਰੇ ਯਾਰ ਮਿੱਤਰ ਉਹ ਵਿੱਚ ਬਰਥਡੇ ਬੋਏ, ਤਾਰੀ ਵਿਚਾਲੇ ਬਰਥਡੇ ਬੋਏ, ਤੇ ਨਾਲ ਸਾਡਾ ਕਰੈਕਟਰ ਮਾਖਣੀ, ਇਹ ਵਿਚਾਰਾ ਕੱਲਾ ਕੋਕ ਵਾਲਾ ਹੈ।
ਉਹਦਾ ਬਚਾ ਦਾ ਸਾਡਾ। ਐ ਕਰਿਆ ਕਰ। ਐ ਮੰਨਿਆ ਕਰ। ਹਾਂ।
ਤੇ ਇੱਧਰ ਅਸੀਂ ਤਾਂ ਬਾਈ ਥੋੜੇ ਥੋੜੀ ਛਿੱਟ ਛਿੱਟ ਲਾਇਆ। ਰਾਜਾ ਬਾਬਾ ਸਾਡਾ ਫਰੈਂਡ, ਇੱਧਰ ਤੁਹਾਡਾ ਦਾਸ। ਹਾਂ, ਤੇ ਦਾਸ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਵਾਚ ਕਰੋ।
ਹਾਂ ਜੀ, ਧੰਨਵਾਦ ਯਾਰ।
ਧੰਨਵਾਦ। ਉਹ ਸਾਡਾ ਇੱਕ ਰਹਿ ਗਿਆ ਸੀ ਬੱਚੀ ਨਵਾਂ ਦੇ ਬਾਬਾ।
ਜਟਾਣੀ ਆ ਸਾਰੇ।
ਸਾਰੇ ਜਟਾਣੀ ਫੈਮਿਲੀ ਬੈਠੀ ਹੈ ਜਿੰਨੇ ਹੈਗੇ ਆ। ਤਾਰੀ ਢਿੱਲੋਂ ਚ ਫਾਵਾ ਢਿੱਲੋਂ ਜ਼ੈਲਦਾਰ ਵੱਜਦਾ ਬਸ। ਹੁਣ ਸਾਰੇ ਜਟਾਣਾ ਫੈਮਿਲੀ ਭੈਣ।
ਇੱਥੇ ਜੈਲਦਾਰ ਜਟਾਣੀ ਦਾ ਵੱਜਦਾ ਨਾ। ਆਪਣੇ ਦਾ ਜਟਾਣੀ
ਇਧਰ ਨੂੰ ਕਰ।
ਹਾਂਜੀ, ਹੁਣ ਲਾਸਟ ਤੇ ਅਸੀਂ ਹੁਣ ਬਾਟੀਆਂ ਕੌਲੀਆਂ ਬਾਟੀਆਂ ਚ ਪਾਉਣ ਲੱਗੇ ਚਿਕਨ ਸਾਡਾ। ਤੇ ਪਹਿਲਾਂ ਬਾਰਬੀਕਿਊ ਕੀਤਾ ਸੀ, ਉਹ ਨਿਬੜ ਗਿਆ, ਤੇ ਹੁਣ ਚਿਕਨ ਕਰੀ ਰਹਿ ਗਿਆ। ਚਿਕਨ ਤਰੀ ਵੀ ਕਹਿੰਦੇ ਆ, ਪੰਜਾਬੀ ਚਿਕਨ ਕਰੀ, ਉਹ ਰਹਿ ਗਿਆ। ਤੇ ਹੁਣ ਇਹਨੂੰ ਫਿਨਿਸ਼ ਕਰਕੇ ਬਾਏ ਬਾਏ ਕਰਾਂਗੇ।
ਐਂ ਕਹਿੰਦਾ ਸੀ ਮੈਨੂੰ
ਬਾਹਰ ਦਾ ਤੁਹਾਨੂੰ ਵਿਊ ਦਿਖਾ ਦਿੰਦੇ ਹਾਂ, ਦੇਖੋ ਖੇਤਾਂ ਦਾ ਵਿਊ। ਅਸੀਂ ਜਟਾਣਾ ਫਾਰਮ ਹਾਊਸ ਤੇ ਬੈਠੇ ਹਾਂ, ਯਾਰ ਮਿੱਤਰ ਦਾ ਫਾਰਮ ਹਾਊਸ ਹੈਗਾ ਤੇ ਚਵਾਰੇ 'ਚ ਬੈਠੇ ਆ।
ਐਂ ਕਹਿੰਦਾ ਸੀ ਮੈਨੂੰ ਵੀ ਕਹਿੰਦਾ, ਮੈਂ ਵੀ ਗੱਲ।
ਇੱਧਰ ਤੁਹਾਨੂੰ, ਇੱਧਰ ਤਾਂ ਹੁਣ ਮਤਲਬ ਹਨੇਰਾ ਹੋ ਗਿਆ ਲੱਗਦਾ। ਹਾਂ, ਡੱਗੀ ਉਹ ਉੱਥੇ ਬਣਾਵਾਂਗੇ ਥੋੜਾ ਜਿਹਾ ਨਿੱਕਾ ਜਿਹਾ ਵਲੌਗ ਅਸੀਂ। ਚਲੋ ਜੀ, ਇੰਨਾ ਕਹਿੰਦੇ ਹੋਏ ਸਾਡਾ ਵਲੌਗ ਹੁੰਦਾ ਸਮਾਪਤ। ਲਵ you. ਸਾਡੇ ਪੂਰੇ ਵਲੌਗ ਨੂੰ ਦੇਖੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਵਾਚ ਕਰੋ। ਧੰਨਵਾਦ, ਲਵ you ਸਾਰਿਆਂ ਨੂੰ। ਬਈ ਹੁਣ ਚੱਲ ਪਿਆ ਸਾਡਾ ਚੈਸ ਦਾ ਲਾਸਟ ਤਾਰੀ ਦੇ ਨਾਂ ਤੇ। ਹੁਣ ਸਾਰੇ ਇਕੱਠੇ ਹੋਏ, ਲਵਲੀ ਓਏ।
ਆ ਦੇਖੋ ਜੀ ਸਾਡੀ ਗ੍ਰੇਵੀ ਤੇ ਉਧਰ ਪਿਆ ਪਨੀਰ ਟਿੱਕਾ, ਚਿਕਨ ਟਿੱਕਾ ਮੁੱਕ ਚੁੱਕਿਆ ਤੇ ਸਾਰਾ
ਆ ਕੱਢੂ ਪੈਰ ਪੇਗਾ। ਇਹ ਤੋਂ ਬਾਅਦ ਸੋਚ ਸਮਝ ਕੇ ਉਤਨਾ ਬੋੜੀ ਬੰਦ ਕਰ ਦੇ।
ਨਹੀਂ।
ਕੁੱਤਬ ਮੀਨਾਰ ਦੀ ਚੋਟੀ ਤੇ ਬੈਠੇ
ਇੱਥੇ ਉਹ ਪਹਿਲਾਂ ਕੀ ਡਾਇਲੋਗ, ਨੈਣਾ ਦੇਵੀ ਵਾਲੀਆਂ ਪਹਾੜੀਆਂ ਤੇ ਬੈਠੇ ਆ।
ਪਹਾੜੀ ਮਾਤਾ ਨੂੰ ਗਲਤ ਕਹਿਣਾ, ਕੁਤਬ ਮੀਨਾਰ ਦੀ ਚੋਟੀ।
ਕੁਤਬ ਮੀਨਾਰ ਠੀਕ ਹੈ। ਹਾਂ, ਕਈ ਵਾਰ ਉਹ ਭੈਣ। ਚਲੋ ਜੀ, ਇਹ ਤੋਂ ਬਾਅਦ ਬਾਏ ਬਾਏ, ਲਵ you ਸਾਰਿਆਂ ਨੂੰ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਵਾਚ ਕਰੋ, ਫੁੱਲ ਫੋਲੋ ਕਰੋ ਤੇ ਤਾਰੀ ਦੇ ਜਨਮ ਦਿਨ ਦੀਆਂ ਸਭ ਨੂੰ ਲੱਖ ਲੱਖ ਕਰੋੜ ਕਰੋੜ ਵਧਾਈਆਂ। ਤੇ ਇਸ ਤੋਂ ਬਾਅਦ ਅਗਲੇ ਜਨਮ ਦਿਨ ਤੇ ਮਿਲਦੇ ਆ ਇਸੇ ਮੋਟਰ ਤੇ, ਇਸੇ ਲੋਕੇਸ਼ਨ ਤੇ। ਹਾਂਜੀ, ਇਹ ਤੋਂ ਬਾਅਦ ਬਾਏ ਬਾਏ, ਧੰਨਵਾਦ, ਲਵ you.